ਰਾਜਪੁਰਾ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਰਾਜਪੁਰਾ ਸਿਟੀ ਪੁਲਿਸ ਵੱਲੋਂ ਹੀਰਾ ਚੌਕ ਵਿਖੇ ਵਿਸ਼ੇਸ਼ ਨਾਕਾਬੰਦੀ ਕੀਤੀ ਗਈ। ਇਸ ਦੌਰਾਨ ਪੁਲਿਸ ਨੇ ਬਿਨਾਂ ਨੰਬਰ ਪਲੇਟ ਵਾਲੇ ਮੋਟਰਸਾਈਕਲਾਂ, ਟ੍ਰਿਪਲ ਰਾਈਡਿੰਗ ਕਰਨ ਵਾਲਿਆਂ ਅਤੇ ਬੁਲੇਟ ਮੋਟਰਸਾਈਕਲਾਂ ਤੇ ਪਟਾਕੇ ਵਜਾਉਣ ਵਾਲੇ ਸ਼ਰਾਰਤੀ ਅਨਸਰਾਂ ਖਿਲਾਫ ਸਖਤ ਕਾਰਵਾਈ ਦੀ ਚੇਤਾਵਨੀ ਦਿੱਤੀ ਹੈ। ਥਾਣਾ ਸਿਟੀ ਦੇ ਐਸਐਚਓ ਗੁਰਸੇਵਕ ਸਿੰਘ ਨੇ ਕਿਹਾ ਕਿ ਟ੍ਰੈਫਿਕ ਨਿਯਮ ਤੋੜਨ ਵਾਲਿਆਂ ਨੂੰ ਬਖਸ਼ਿਆ ਨਹੀਂ ਜਾਵੇਗਾ। ਪੁਲਿਸ ਵੱਲੋਂ ਸ਼ਹਿਰ ਵਿੱਚ ਅਮਨ ਕਾਨੂੰਨ ਬਣਾਈ ਰੱਖਣ ਲਈ ਅਜਿਹੀਆਂ ਨਾਕਾਬੰਦੀਆਂ ਅੱਗੇ ਵੀ ਜਾਰੀ ਰਹਿਣਗੀਆਂ।
ਸਾਡੇ ਮਾਨਯੋਗ ਐਸਐਸਪੀ ਪਟਿਆਲਾ ਜੀ ਦੀਆਂ ਹਦਾਇਤਾਂ ਤੇ ਅੱਜ ਸਾਡੇ ਵੱਲੋਂ ਹੀਰਾ ਚੌਂਕ ਰਾਜਪੁਰਾ ਵਿੱਚ ਨਾਕਾਬੰਦੀ ਕੀਤੀ ਗਈ ਹੈ। ਨਾਕਾਬੰਦੀ ਦਾ ਮਕਸਦ ਜਿਹੜੀ triple riding without number plates ਤੇ ਜਿਹੜੇ ਬੁਲਟ ਪਟਾਕੇ ਮਾਰਦੇ ਆ ਜਿਹੜੇ, ਉਹਨਾਂ ਦੇ ਵੀ ਚਲਾਨ ਕਰ ਰਹੇ ਆ।
ਸਰ, ਕਿੰਨੇ ਕੁ ਚਲਾਨ ਹੋਏ ਅੱਜ?
ਹੁਣ ਤੱਕ ਸਾਡੇ ਵੱਲੋਂ 6 ਚਲਾਨ ਕੀਤੇ ਗਏ ਆ, ਜਿਹਦੇ ਵਿੱਚੋਂ ਇੱਕ ਬੁਲਟ ਮੋਟਰਸਾਈਕਲ ਜੋ ਮੋਡੀਫਾਈ ਸੀ, ਉਹਨੂੰ ਬੰਦ ਕੀਤਾ ਗਿਆ।
ਸਰ, ਅੱਜ ਨਾਕਾ ਲਾਇਆ, ਕੀ ਕਹਿਣਾ ਚਾਹੁੰਦੇ ਅੱਜ?
ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਸ੍ਰੀ ਵਰੁਣ ਸ਼ਰਮਾ ਜੀ ਆਈਪੀਐਸ, ਐਸਪੀ ਟ੍ਰੈਫਿਕ ਸਰਦਾਰ ਹਰਿੰਦਰ ਸਿੰਘ ਜੀ ਮਾਨ, ਡੀਐਸਪੀ ਟ੍ਰੈਫਿਕ ਸਰਦਾਰ ਪੁਨੀਤ ਸਿੰਘ ਜੀ ਚਾਹਲ ਜੀ ਦੀ ਅਗਵਾਈ ਹੇਠ ਅਸੀਂ ਰਾਜਪੁਰਾ ਵਿਖੇ ਟ੍ਰੈਫਿਕ ਪੁਲਿਸ ਦੀ ਟੀਮ ਮਾਨਯੋਗ ਐਸਐਚਓ ਸਾਹਿਬ ਰਾਜਪੁਰਾ ਦੇ ਨਾਲ ਮਿਲ ਕੇ ਅਸੀਂ ਸ਼ਹਿਰ 'ਚ ਵੱਖ-ਵੱਖ ਜਗ੍ਹਾ ਤੇ ਨਾਕਾਬੰਦੀ ਕਰਕੇ ਤੇ ਜਿੱਦਾਂ ਕਿ ਟ੍ਰਿਪਲ ਰਾਈਡਿੰਗ, ਬੁਲਟ ਮੋਟਰਸਾਈਕਲ ਜਿਨ੍ਹਾਂ ਨੇ ਮੋਡੀਫਾਈਡ ਕੀਤੇ ਹੋਏ ਨੇ, ਸਲੈਂਸਰ ਚੇਂਜ ਨੇ, ਉਹਨਾਂ ਦੇ ਮੋਬਾਈਲ ਫੋਨ ਦੀ ਵਰਤੋਂ ਕਰਨ ਵਾਲਿਆਂ ਦੇ, ਜਿਹੜੇ ਗਲਤ ਪਾਰਕਿੰਗ ਕਰਕੇ ਚਲੇ ਜਾਂਦੇ ਨੇ, ਉਹਨਾਂ ਦੇ ਸਾਡੇ ਵੱਲੋਂ ਅੱਜ ਚਲਾਨ ਕੀਤੇ ਜਾ ਰਹੇ ਨੇ। ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਅਸੀਂ ਆਮ ਲੋਕਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਵੀ ਜਿਹੜੀ ਸੜਕ ਹੈ ਉਹਦੇ ਵਿੱਚ ਜਿੱਦਾਂ ਕਿ ਐਂਬੂਲੈਂਸ ਵੀ ਲੰਘਦੀ ਹੈ, ਹੋਰ ਵੀ ਲੋਕਾਂ ਨੇ ਕਿਤੇ ਆਫਿਸ ਦੁਆਰਾ ਜਾਣਾ ਹੁੰਦਾ ਹੈ ਤੇ ਫਾਇਰ ਬ੍ਰਿਗੇਡ ਵੀ ਲੰਘਦੀ ਹੈ, ਜਿਸ ਤੇ ਸੜਕਾਂ ਦੇ ਉੱਤੇ ਆਪਣੇ ਵਾਹਨ ਨਾ ਖੜ੍ਹੇ ਕੀਤੇ ਜਾਣ। ਜੇਕਰ ਕਿਸੇ ਦਾ ਕੋਈ ਵਾਹਨ ਜਿਹੜੀ ਚਿੱਟੀ ਪੱਟੀ ਹੁੰਦੀ ਹੈ ਉਸ ਤੋਂ ਅੰਦਰ ਹੋਇਆ ਤਾਂ ਉਹਨਾਂ ਦਾ ਸਾਡੇ ਵੱਲੋਂ ਰੋਂਗ ਪਾਰਕਿੰਗ ਚਲਾਨ ਕੀਤਾ ਜਾਏਗਾ। ਸਾਡੇ ਟ੍ਰੈਫਿਕ ਦਫ਼ਤਰ ਦੇ ਪਿੱਛੇ ਟ੍ਰੈਫਿਕ ਪਾਰਕਿੰਗ ਬਣੀ ਹੋਈ ਹੈ, ਜਿਹੜੇ ਉਸ ਪਾਰਕਿੰਗ ਦੇ ਵਿੱਚ ਹੀ ਆਪਣੇ ਵਹੀਕਲ ਵਾਹਨ ਨੂੰ ਪਾਰਕ ਕਰਕੇ ਤਾਂ ਬਾਜ਼ਾਰ ਜਾਇਆ ਜਾਵੇ। ਤੇ ਅਸੀਂ ਨਹੀਂ ਚਾਹੁੰਦੇ ਕਿ ਅਸੀਂ ਕਿਸੇ ਦਾ ਚਲਾਨ ਕਰੀਏ, ਤਾਂ ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਹੀ ਅਪੀਲ ਕਰਦੇ ਹਾਂ ਕਿ ਆਪਣੇ ਵਹੀਕਲ ਸਹੀ ਪਾਰਕ ਕਰੋ, ਤਿੰਨ ਸਵਾਰੀਆਂ ਦੀ ਨਹੀਂ ਬਿਠਾਣੀਆਂ ਔਰ ਮੋਬਾਈਲ ਫੋਨ ਦੀ ਵਰਤੋਂ ਨਹੀਂ ਕਰਨੀ, ਸੀਟ ਬੈਲਟ ਦੀ ਵਰਤੋਂ ਕਰਨੀ ਹੈ ਤੇ ਬੁਲਟ ਮੋਟਰਸਾਈਕਲ ਦੇ ਪਟਾਕੇ ਨਹੀਂ ਮਾਰਨੇ। ਜੇਕਰ ਮਾਰਨਗੇ ਤਾਂ ਬਹੁਤ ਭਾਰੀ ਜੁਰਮਾਨੇ ਨੇ, ਉਹ ਫਿਰ ਉਹਨਾਂ ਨੂੰ ਅਸੀਂ ਬਾਉਂਡ ਕਰ ਦਿੰਦੇ ਹਾਂ ਤੇ ਉਹ ਜ਼ਿਆਦਾ ਜੁਰਮਾਨਾ ਭਰਨਾ ਪਏਗਾ ਉਹਨਾਂ ਨੂੰ।
ਸਰ, ਜਿੱਦਾਂ ਅੱਜ ਕੱਲ੍ਹ ਸਕੂਲ ਦੇ ਬੱਚੇ, ਛੋਟੇ ਛੋਟੇ ਬੱਚੇ ਚਲਾ ਰਹੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਦੇ ਅਸੀਂ ਸਮੇਂ-ਸਮੇਂ ਸਿਰ ਚੈਕਿੰਗ ਕਰਦੇ ਰਹਿੰਦੇ ਹਾਂ। ਸਾਡੀ ਟ੍ਰੈਫਿਕ ਪੁਲਿਸ ਦੀ ਟੀਮ ਜਦੋਂ ਸਕੂਲਾਂ ਦੇ ਬਾਹਰ ਵੀ ਜਾ ਕੇ ਚੈਕਿੰਗ ਕਰਦੇ ਆ, ਜੇਕਰ ਉਹਨਾਂ ਦੇ ਅੰਡਰ ਏਜ ਦੇ ਅਸੀਂ ਸਾਡੇ ਵੱਲੋਂ ਚਲਾਨ ਕੀਤੇ ਜਾਂਦੇ ਨੇ ਤੇ ਉਹਨਾਂ ਦੇ ਮਾਤਾ ਪਿਤਾ ਨੂੰ ਸਾਡੀ ਇਹੀ ਅਪੀਲ ਹੈ ਕਿ ਵੀ ਜਿਹੜੇ ਕਿ ਬੱਚੇ ਅਜੇ ਉਹਨਾਂ ਦੇ ਲਾਇਸੈਂਸ ਨਹੀਂ ਬਣੇ, 18 ਸਾਲ ਤੋਂ ਘੱਟ ਉਮਰ ਦੇ ਬੱਚੇ ਆ, ਤਾਂ ਉਹਨਾਂ ਨੂੰ ਟੂ ਵੀਲਰ ਜਿਹੜਾ ਮਤਲਬ ਕਿ ਦੋ ਪਹੀਆ ਵਾਹਨ ਨਾ ਦਿੱਤਾ ਜਾਵੇ। ਜੇਕਰ ਦਿੱਤਾ ਜਾਊਗਾ ਤੇ ਉਹਦਾ ਚਲਾਨ ਹੋ ਜਾਏਗਾ ਅੰਡਰ ਏਜ ਚਲਾਨ, ਤੇ ਅਸੀਂ ਨਹੀਂ ਚਾਹੁੰਦੇ ਕਿ ਇਹਦਾ ਚਲਾਨ ਕੀਤੇ, ਤੇ ਉਹ ਆਪਣੇ ਕਿਸੇ ਬੱਸ ਰਾਹੀਂ ਜਾਂ ਸਾਈਕਲ ਦੇ ਰਾਹੀਂ ਹੀ ਸਕੂਲਾਂ ਜਾਇਆ ਜਾਣ ਜਾਂ ਇਲੈਕਟ੍ਰੀਕਲ ਵਹੀਕਲ ਇੱਕ ਆਈ ਹੈ, ਉਹ ਜਿਹੜੀ ਹੈ ਉਹਦੀ 70 ਸਮਤਾ ਜਿਹੜੀ ਹੈ ਉਹ 70 ਸੀਸੀ ਤੋਂ 100 ਸੀਸੀ ਥੱਲੇ ਹੋਣੀ ਚਾਹੀਦੀ ਹੈ। ਧੰਨਵਾਦ, ਸਤਿ ਸ਼੍ਰੀ ਅਕਾਲ।